ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ ਹੁਸ਼ਿਆਰਪੁਰ ਸ਼੍ਰੀ ਸੰਦੀਪ ਕੁਮਾਰ ਮਲਕ ਜੀ ਆਈਪੀਐਸ, ਜਿਨ੍ਹਾਂ ਦੇ ਸਖਤ ਦਿਸ਼ਾ ਨਿਰਦੇਸ਼ ਹਨ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਅਗਰ ਕੋਈ ਵੀ ਨੌਜਵਾਨ ਜਿਹੜਾ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਤਾਂ ਉਹਦੇ ਖਿਲਾਫ ਜਿਹੜਾ ਸਖਤੀ ਨਾਲ ਨਿਬੜਿਆ ਜਾਏ। ਇਸ ਤੋਂ ਇਲਾਵਾ ਮੇਰੇ ਵੱਲੋਂ ਵੀ ਸੋਸ਼ਲ ਮੀਡੀਆ ਤੇ ਵਾਰ-ਵਾਰ ਅਵੇਅਰ ਕੀਤਾ ਜਾਂਦਾ ਲੋਕਾਂ ਨੂੰ, ਨੌਜਵਾਨਾਂ ਨੂੰ ਅਵੇਅਰ ਕੀਤਾ ਜਾਂਦਾ, ਉਹਨਾਂ ਦੇ ਪੇਰੈਂਟਸ ਨੂੰ, ਉਹਨਾਂ ਦੇ ਟੀਚਰ ਸਾਹਿਬਾਨ ਨੂੰ ਵੀ ਕਿ ਜਿਹੜੇ ਇਹ ਨੌਜਵਾਨ ਬੱਚਿਆਂ ਨੂੰ ਜਿਹੜਾ ਧਿਆਨ ਹੈ ਇਹ ਪੜ੍ਹਾਈ ਵੱਲ ਹੀ ਦੇਣ, ਇਹ ਜਿਹੜੇ ਆ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਉਲੰਘਣਾ ਨਾ ਕਰਨ। ਅੱਜ ਕੱਲ੍ਹ ਬੱਚਿਆਂ 'ਚ ਪਤਾ ਨਹੀਂ ਕੀ ਕਰੇਜ਼ ਚੱਲਿਆ ਹੋਇਆ, ਇਹ ਟੂ ਵੀਲਰ ਨੂੰ ਖਾਸ ਕਰਕੇ ਹੀਰੋ ਹੋਂਡਾ ਮੋਟਰ ਸਪਲੈਂਡਰ, ਇਹਨੂੰ ਬਿਲਕੁਲ ਲੰਡਿਆਂ ਕਰਕੇ ਉਹਦੇ ਉੱਤੇ ਅਨਆਥੋਰਾਈਜ਼ਡ ਹਾਰਨ, ਪੀਪਣੀਆਂ ਵਗੈਰਾ ਲਗਾ ਕੇ ਜਾਂ ਛੋਟੇ ਹੂਟਰ ਵਗੈਰਾ ਲਾ ਕੇ, ਸਾਇਰਨ ਵਗੈਰਾ ਲਗਾ ਕੇ ਰੋਡ ਤੇ ਚੱਲਦੇ ਆ। ਨਾ ਹੀ ਉਹਦੇ ਕੋਈ ਅੱਗੇ ਨੰਬਰ ਹੁੰਦਾ, ਨਾ ਹੀ ਪਿੱਛੇ ਹੁੰਦਾ। ਇਸ ਤੋਂ ਇਲਾਵਾ ਇੱਕ ਇਹ ਟਾਇਰ ਦਾ ਪਤਾ ਨਹੀਂ ਕੀ ਇਹ ਸ਼ੌਕੀਨ ਹੋ ਗਏ ਨਿਆਣੇ ਅੱਜ ਕੱਲ੍ਹ ਦੇ, ਇਹ ਆਪਣੇ ਸਾਈਜ਼ ਨਾਲੋਂ ਵੱਡੇ ਟਾਇਰ ਪਾਉਂਦੇ ਆ, ਫਰੰਟ ਦਾ ਵੀ ਤੇ ਰੀਅਰ ਦਾ ਵੀ। ਤੇ ਉਹਦੇ ਨਾਲ ਕੀ ਹੁੰਦਾ ਕਿ ਮੋਟਰਸਾਈਕਲ ਜਿਹੜਾ ਵਾ ਆਪਣੇ ਬੇਸ ਸਟੈਂਡ ਦੇ ਉੱਤੇ ਖੜਾ ਨਹੀਂ ਹੁੰਦਾ। ਇਹਨੂੰ ਇਹਨਾਂ ਟਾਇਰਾਂ ਦੀ ਵਜ੍ਹਾ ਕਰਕੇ ਸਪੈਸ਼ਲੀ ਜਿਹੜਾ ਵਾ ਉਹ ਸਾਈਡ ਸਟੈਂਡ ਜਿਹੜਾ ਵਾ ਉਹ ਲਗਾਇਆ ਜਾਂਦਾ ਇਹਨੂੰ ਖੜਾ ਕਰਨ ਵਾਸਤੇ। ਤੇ ਫਿਰ ਇਹ ਜਦੋਂ ਪੁਲਿਸ ਨੂੰ ਦੇਖਦੇ ਆ ਤੇ ਫਿਰ ਇਹ ਦੌੜਦੇ ਨੇ ਤੇ ਸੱਟ ਫੇਟ ਲਵਾਉਂਦੇ ਨੇ। ਅੱਜ ਵੀ ਅਸੀਂ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਜਾ ਰਹੇ ਸੀਗੇ ਤੇ ਇੱਕ ਲੜਕਾ ਜਿਹੜਾ ਵਾ, ਦੋ ਲੜਕੇ ਜਿਹੜੇ ਸੀਗੇ ਉਹ ਮੋਟਰਸਾਈਕਲ ਤੇ ਸਵਾਰ ਜਾ ਰਹੇ ਸੀਗੇ, ਜਿਨ੍ਹਾਂ ਨੇ ਬਿਲਕੁਲ ਮੋਟਰਸਾਈਕਲ ਲੰਡਾ ਕੀਤਾ ਹੋਇਆ। ਤੇ ਜਦੋਂ ਅੱਗੇ ਚੌਂਕ ਦੇ ਵਿੱਚ ਇਹਨਾਂ ਮੇਰੇ ਮੁਲਾਜ਼ਮ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਪਿੱਛੇ ਵੱਲ ਨੂੰ ਯਕਦਮ ਘੁਮਾ ਲਿਆ ਰੋਡ ਦੇ ਉੱਤੇ ਆਪਣਾ ਮੋਟਰਸਾਈਕਲ, ਜਿੱਥੋਂ ਮੋਟਰਸਾਈਕਲ ਸਲਿੱਪ ਕਰਕੇ ਅਨਬੈਲੈਂਸ ਹੋ ਕੇ ਗਿਰ ਗਿਆ। ਤੇ ਇਹਨਾਂ ਨੂੰ ਗਿਰਿਆਂ ਨੂੰ ਫਿਰ ਅਸੀਂ ਪਿੱਛੋਂ ਆ ਰਹੇ ਸੀ, ਅਸੀਂ ਇਹਨਾਂ ਨੂੰ ਚੱਕਿਆ ਤੇ ਚੱਕ ਕੇ ਇਹਨਾਂ ਕੋਲ ਪੁੱਛ ਪੜਤਾਲ ਕੀਤੀ ਆ। ਤੇ ਇੱਕ ਨੇ ਦੱਸਿਆ ਕਿ ਮੈਂ ਐਸਡੀ ਕਾਲਜ ਦੇ ਵਿੱਚ ਪੜ੍ਹਦਾ ਵਾਂ 11ਵੀਂ ਕਲਾਸ ਦੇ ਵਿੱਚ, ਤੇ ਦੂਸਰਾ ਜਿਹੜਾ ਉਹ ਸਲੂਨ ਤੇ ਕੰਮ ਕਰਦਾ ਸੁਭਾਸ਼ ਨਗਰ ਦੇ ਵਿੱਚ। ਤੇ ਮੇਰੀ ਇਹਨਾਂ ਬੱਚਿਆਂ ਨੂੰ, ਇਹਨਾਂ ਨੌਜਵਾਨਾਂ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰੋ ਤੇ ਨਾ ਹੀ ਆਪਣੇ ਵਿੱਚ ਡਰ ਦੀ ਭਾਵਨਾ ਰੱਖੋ ਤੇ ਨਾ ਹੀ ਆਪਣੇ ਪੇਰੈਂਟਸ ਨੂੰ ਜਿਹੜਾ ਉਹ ਕਿਸੇ ਵੀ ਤਰ੍ਹਾਂ ਦਾ ਮਤਲਬ ਕਿ ਟੈਨਸ਼ਨ ਦਿਓ ਤੇ ਆਪਣਾ ਜਿਹੜਾ ਵਾ ਟ੍ਰੈਫਿਕ ਨਿਯਮਾਂ ਦੀ ਜਿਹੜੀ ਆ ਬਿਲਕੁਲ ਉਲੰਘਣਾ ਨਾ ਕਰੋ। ਨਹੀਂ ਤਾਂ ਹੁਣ ਅਸੀਂ ਇਹਨਾਂ ਦਾ ਜਿਹੜਾ ਮੋਟਰਸਾਈਕਲ ਉਹ ਇੰਪਾਊਂਡ ਵੀ ਕਰਾਂਗੇ ਤੇ ਇਹਨਾਂ ਨੂੰ ਅਵੇਅਰ ਵੀ ਕਰਾਂਗੇ। ਜੈ ਹਿੰਦ।